ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Kiratpur sahib Khabarsar। ਇਹ ਤਸਵੀਰਾਂ Kiratpur Sahib ਦੇ ਨਜ਼ਦੀਕੀ ਚੰਗਰ ਇਲਾਕੇ ਦੇ ਪਿੰਡ ਚੀਕਣਾ ਤੋਂ ਸਾਹਮਣੇ ਆਈਆਂ ਹਨ, ਜਿੱਥੇ ਅੱਜ ਪਿੰਡ ਚੀਕਣਾ ਦੀ ਛਿੰਝ ਕਮੇਟੀ ਵੱਲੋਂ ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਸੂਬਿਆਂ ਤੋਂ ਆਏ ਢਾਈ ਸੌ ਦੇ ਕਰੀਬ ਪਹਿਲਵਾਨਾਂ ਨੇ ਭਾਗ ਲਿਆ। ਇਸ ਛਿੰਝ ਮੇਲੇ ਦੌਰਾਨ ਫਸਵੇਂ ਕੁਸ਼ਤੀ ਮੁਕਾਬਲੇ ਦੇਖਣ ਨੂੰ ਮਿਲੇ। ਪ੍ਰਬੰਧਕਾਂ ਵੱਲੋਂ ਛਿੰਝ ਮੇਲੇ 'ਚੋਂ ਆਏ ਪਹਿਲਵਾਨਾਂ ਨੂੰ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਉੱਥੇ ਹੀ ਇਸ ਛਿੰਝ ਮੇਲੇ ਦੌਰਾਨ ਝੰਡੀ ਦੀ ਕੁਸ਼ਤੀ ਬੰਟੀ ਨੈਣਾ ਦੇਵੀ ਅਤੇ ਵਿਕਾਸ ਬਾਲਮੀਕੀ ਦਿੱਲੀ ਦੇ ਵਿਚਕਾਰ ਹੋਈ। ਇਸ ਕੁਸ਼ਤੀ ਵਿੱਚ ਬੰਟੀ ਨੈਣਾ ਦੇਵੀ ਨੇ ਵਿਕਾਸ ਨੂੰ ਹਰਾ ਕੇ ਝੰਡੀ ਦੀ ਕੁਸ਼ਤੀ ਜਿੱਤੀ। ਪ੍ਰਬੰਧਕਾਂ ਵੱਲੋਂ ਦੋਵੇਂ ਪਹਿਲਵਾਨਾਂ ਨੂੰ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਛਿੰਝ ਕਮੇਟੀ ਅਤੇ ਪਿੰਡ ਦੇ ਸਰਪੰਚ ਵੱਲੋਂ ਆਏ ਸਮਾਜ ਸੇਵੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਛਿੰਝ ਕਮੇਟੀ ਦੇ ਪ੍ਰਧਾਨ ਸੁਭਾਸ਼ ਸਿੰਘ ਚੀਕਣਾ ਨੇ ਦੱਸਿਆ ਕਿ ਇਹ ਸਾਲਾਨਾ ਛਿੰਝ ਮੇਲਾ ਪਿੰਡ ਚੀਕਣਾ ਦੇ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਪਿੰਡ ਵਾਸੀ ਹਰ ਸਾਲ ਆਪਣੀ ਨੇਕ ਕਮਾਈ ਵਿੱਚੋਂ ਪੈਸੇ ਦੇ ਕੇ ਇਸ ਛਿੰਝ ਮੇਲੇ ਨੂੰ ਕਰਵਾਉਂਦੇ ਹਨ। ਉਹਨਾਂ ਕਿਹਾ ਕਿ ਉਹ ਪਿੰਡ ਵਾਸੀਆਂ ਤੋਂ ਇਸੇ ਤਰ੍ਹਾਂ ਦਾ ਸਹਿਯੋਗ ਮੰਗਦੇ ਹਨ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀ ਇਹ ਛਿੰਝ ਮੇਲਾ ਇਸੇ ਤਰ੍ਹਾਂ ਹੋਰ ਤਰੱਕੀਆਂ ਨਾਲ ਕਰਵਾਇਆ ਜਾ ਸਕੇ। ਇਸ ਛਿੰਝ ਮੇਲੇ ਦੌਰਾਨ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿਤਾ ਸੋਹਣ ਸਿੰਘ ਬੈਂਸ, ਮਾਤਾ ਬਲਵਿੰਦਰ ਕੌਰ ਬੈਂਸ, ਮਾਰਕੀਟ ਕਮੇਟੀ ਦੇ ਚੇਅਰਮੈਨ ਕਮਿੱਕਰ ਸਿੰਘ ਢਾਡੀ ਤੋਂ ਇਲਾਵਾ ਵੱਡੀ ਗਿਣਤੀ ਚੋਂ ਸਮਾਜ ਸੇਵੀ ਅਤੇ ਟਰੱਕ ਯੂਨੀਅਨ Kiratpur Sahib ਅਤੇ ਟਰੱਕ ਸੁਸਾਇਟੀ Kiratpur Sahib ਦੇ ਪ੍ਰਧਾਨਾਂ ਤੋਂ ਇਲਾਵਾ ਵੱਖ-ਵੱਖ ਪਿੰਡਾਂ ਦੇ ਪਤਵੰਤੇ ਸੱਜਣ ਵੀ ਹਾਜ਼ਰ ਸਨ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਉਕਤ ਤਸਵੀਰਾਂ ਜੋ ਕਿ ਪਿੰਡ ਚੀਕਣਾ ਤੋਂ ਸਾਹਮਣੇ ਆਈਆਂ ਹਨ ਅਤੇ ਇਸ ਮੌਕੇ ਕੀ ਕੁਝ ਕਿਹਾ ਛਿੰਝ ਕਮੇਟੀ ਦੇ ਪ੍ਰਧਾਨ ਸੁਭਾਸ਼ ਸਿੰਘ ਚੀਕਣਾ ਅਤੇ ਝੰਡੀ ਦੀ ਕੁਸ਼ਤੀ ਚੋਂ ਜੇਤੂ ਪਹਿਲਵਾਨ ਬੰਟੀ ਨੈਣਾ ਦੇਵੀ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਬਿਲਕੁਲ ਜੀ, ਜਿਹੜਾ ਬੰਟੀ ਨੈਣਾ ਦੇਵੀ ਨੇ ਜਿਹੜੀ ਪਿੰਡ ਚੀਕਣਾ ਦੀ ਛਿੰਝ ਮੇਲੇ ਦਾ ਜਿਹੜਾ ਅੱਜ ਆ ਫਾਈਨਲ ਕੁਸ਼ਤੀ ਜਿਹੜੀ ਇਹ ਜਿੱਤੀ ਆ, ਤੁਸੀਂ ਦੇਖ ਸਕਦੇ ਹੋ ਕਿ ਉਹਨੂੰ ਦਸਤਾਰ ਜਿਹੜੀ ਉਹ ਸਜਾਈ ਜਾ ਰਹੀ ਹੈ ਪਿੰਡ ਵਾਸੀਆਂ ਵੱਲੋਂ, ਛਿੰਝ ਕਮੇਟੀ ਵੱਲੋਂ। ਅਹ ਪਿੰਡ ਜਿਹੜਾ ਚੀਕਣਾ ਦਾ ਛਿੰਝ ਮੇਲਾ ਸੀ, ਉਹਦੇ ਵਿੱਚ ਜਿਹੜਾ ਜੇਤੂ ਬੰਟੀ ਨੈਣਾ ਦੇਵੀ ਹੋਇਆ ਹੈ।
ਉਹ ਥੋੜਾ ਖੁੱਲ ਜਾਓ ਵੀਰੇ, ਪਿੱਛੇ ਆ ਜਾ ਯਾਰ, ਵੀਰੇ ਪਿੱਛੇ ਤਾਂ ਆ ਜਾ ਯਾਰ।
ਬਸ ਠੀਕ ਹੈ ਜੀ। ਲਓ ਜੀ, ਲਓ ਮਹਾਰਾਜ, ਲਓ ਲਓ। ਹਾਂਜੀ ਮਹਾਰਾਜ, ਲਓ ਜੀ ਮਹਾਰਾਜ। ਲਓ ਜੀ ਮਹਾਰਾਜ।
ਨਸ਼ਾ
ਨਹੀਂ, ਨਸ਼ੇ ਤੋਂ ਦੂਰ ਰਹੋ ਸਾਰੇ ਯਾਰ। ਸਪੋਰਟਸ ਵੱਲ ਸਾਰੇ, ਕਿਹੜੀ ਵੀ ਗੇਮ ਹੋ ਸਕਦੀ, ਕੱਲੀ ਕੁਸ਼ਤੀ ਨਹੀਂ ਕਹਿੰਦਾ ਮੈਂ, ਹੋਰ ਵੀ ਹੋ ਸਕਦੀ। ਉਦੋਂ ਸਾਰੇ ਧਿਆਨ ਦਿਓ ਤੇ ਨਸ਼ਿਆਂ ਤੋਂ ਦੂਰ ਰਹੋ ਬਈ।
ਤੁਸੀਂ ਲੋਕਲ ਪਹਿਲਵਾਨ ਹੋ, ਖਾਸ ਕਰਕੇ ਆ ਜਿਹੜੇ ਲੋਕਲ ਨੌਜਵਾਨਾਂ ਨੂੰ ਕੀ ਅਪੀਲ ਹੈ?
ਬਈ ਆਹੀ ਅਪੀਲ ਹੈ ਕਿ ਨਸ਼ੇ ਤੋਂ ਦੂਰ ਰਹੋ ਸਾਰੇ। ਕੋਈ ਵੀ ਗੇਮ ਹੋ ਸਕਦੀ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ, ਕਿਸੇ ਮਰਜ਼ੀ ਗੇਮ ਵਿੱਚ ਆਪਣਾ ਯੋਗਦਾਨ ਦਿਓ ਤੇ ਹੋਰ ਵਧੀਆ ਕਰੋ ਲੋਕਾਂ ਨੂੰ।
ਜਿਹੜੇ ਦੰਗਲ ਕਰਾਏ ਪਿੰਡ ਵਾਲਿਆਂ ਨੇ, ਕਿਵੇਂ ਦਾ ਲੱਗ ਰਿਹਾ? ਤੇ ਖੇਡ ਮੇਲੇ ਹੋਣੇ ਚਾਹੀਦੇ?
ਇਹ ਦੰਗਲ- ਡ- ਹਾਂਜੀ, ਜ਼ਰੂਰ ਖੇਡ ਮੇਲੇ ਹੋਣੇ ਚਾਹੀਦੇ। ਇਹਦੇ ਵਾਸਤੇ ਲੋਕਾਂ ਨੂੰ, ਹੋਰ ਬੱਚਿਆਂ ਨੂੰ, ਸਾਡੇ ਵਾਸਤੇ ਅੱਗੇ ਹੋਰ ਪ੍ਰੇਰਨਾ ਮਿਲਦੀ ਕਿ ਵਧੀਆ ਕਰੂੰਗੇ। ਇਹੀ ਕਹਿਣਾ ਚਾਹੁੰਦਾ ਜੀ। Thank you.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣੇ ਜਿਹੜੇ ਮੈਂਬਰ ਹੈ ਸਾਡੇ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਜਿਹੜੀ ਛਿੰਝ ਹੈ ਨਾ, ਇਹਨਾਂ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜੇਕਰ ਇਹਨਾਂ ਦਾ ਯੋਗਦਾਨ ਨਾ ਹੋਵੇ ਤਾਂ ਮੈਂ ਕੋਈ ਨਹੀਂ ਹੈ, ਨਾ ਕੋਈ ਕੋਈ ਵੱਡਾ ਹੁੰਦਾ ਨਾ। ਲੋਕਾਂ ਦੇ ਨਾਲ ਹੀ ਸਭ ਵੱਡੇ ਹੁੰਦੇ ਆ, ਆਪਣੇ ਭਰਾਵਾਂ ਨਾਲ ਹੀ ਵੱਡੇ ਹੁੰਦੇ ਆ। ਅਤੇ ਮੈਂ ਆਪਣੇ ਪਿੰਡ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਧ ਚੜ ਕੇ ਸਾਨੂੰ ਪੈਸੇ ਦਿੱਤੇ ਅਤੇ ਅਸੀਂ ਇਹ ਜਿਹੜਾ ਛਿੰਝ ਮੇਲਾ ਹੈ ਤਾਂ ਕਰਾਇਆ। ਤੇ ਬਾਕੀ ਜਿਹੜੇ ਬਾਹਰੋਂ ਜ- ਜਿੰਨੀ ਸੰਗਤ ਆਈ, ਉਹਨਾਂ ਨੇ ਵੀ ਸਾਡਾ ਬਹੁਤ ਸਹਿਯੋਗ ਕੀਤਾ, ਬੜਾ ਪੈਸਾ ਦਿੱਤਾ ਉਹਨਾਂ ਨੇ। ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਤੁਹਾਡਾ ਵੀ ਆਪਣੇ ਭਰਾਵਾਂ ਦਾ ਧੰਨਵਾਦ ਕਰਦਾ ਜੇ ਤੁਸੀਂ ਵੀ ਆਪਣਾ ਟਾਈਮ ਕੱਢ ਕੇ ਸਾਡੀ ਜਿਹੜੀਆਂ ਖਬਰਾਂ ਏ ਦੇਸ਼ ਵਿਦੇਸ਼ਾਂ ਤੋਂ ਪਹੁੰਚਾਉਣੀਆਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਬਾਕੀ ਸਾਰੀ ਮੈਂ ਆਪਣੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਵੀ ਜੇ ਤੁਹਾਡਾ ਸਾਥ ਰਿਹਾ ਤਾਂ ਅਸੀਂ ਹਰੇਕ ਵਾਰ ਇਹਦੇ ਨਾਲੋਂ ਵੀ ਵੱਡਾ ਦੰਗਲ ਕਰਾਉਣ ਦੀ ਸਮਤਾ ਰੱਖਾਂਗੇ, ਜੇਕਰ ਤੁਹਾਡਾ ਸਾਥ ਰਿਹਾ ਤਾਂ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸੇ ਤਰ੍ਹਾਂ ਸਾਥ ਦੇ ਕੇ ਆਪਣੇ ਪਿੰਡ ਦੀ ਜਿਹੜੀ ਹੈ ਉਹਨੂੰ ਰੌਣਕ ਵਧਾਓ, ਆਪਣੇ ਪਿੰਡ ਦਾ ਨਾਮ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।